ਸੰਗਤ ਤੁਰੀ ਫਿਰਦੀ ਕਿਉਂ? ਕੀ ਗੱਲ ਬਈ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਤੁਸੀਂ ਮਹਾਰਾਜ ਦੇ ਘਰੇ ਆਏ ਹੋ, ਤੁਸੀਂ ਨੋਰਮਲ ਬੰਦੇ ਵਾਂਗੂ ਆਓ। ਤੁਸੀਂ ਕਿ ਸਾਰਿਆਂ ਨੂੰ ਇਕੱਠ ਕਰਦੇ ਫਿਰਦੇ ਹੋ? ਹੁਣ ਤੁਹਾਡੇ ਬਰਛੇ ਵਾਲੇ ਕਿੱਥੇ ਨੇ? ਮੈਨੂੰ ਇਹ ਦੱਸੋ, ਮੈਨੂੰ ਇਹ ਸਮਝ ਨਹੀਂ ਆਉਂਦੀ, ਹੁਣ ਸੇਵਾਦਾਰ ਕਿੱਥੇ ਆ? ਹੁਣ ਨਹੀਂ ਦਿਖਦਾ, ਹੁਣ ਦਿਖਦਾ ਨਹੀਂ ਇਹਨਾਂ ਨੂੰ। ਨਹੀਂ, ਮੈਨੂੰ ਸਮਝ ਨਹੀਂ ਆਉਂਦੀ, ਸਾਡੇ ਗੁਰਸਿੱਖ ਗਏ ਕਿੱਥੇ ਆ? ਉਹਨਾਂ ਨੂੰ ਸ਼ਰਮ ਆਉਂਦੀ ਮਾੜੀ ਮੋਟੀ, ਜਥੇਬੰਦੀਆਂ ਨੂੰ ਹੋਣੀ ਚਾਹੀਦੀ ਹੈ। ਸਪੈਸ਼ਲ ਟਰੀਟ ਕਰ ਰਹੇ ਉਹਨੂੰ, ਉਹ ਜਿਹਾ ਕੀ ਹੈ ਸਪੈਸ਼ਲ? ਹੋਊਗਾ ਆਪਦਾ ਬਾਹਰ ਹੋਊਗਾ ਵੱਡੇ ਪੱਧਰ ਤੇ, ਆਪਦਾ ਬਾਹਰ ਜਾ ਕੇ ਜੋ ਮਰਜ਼ੀ ਕਰੇ। ਗੁਰੂ ਘਰ ਬੰਦਾ ਸਿੰਪਲ ਆਵੇ, ਚਾਰ ਬੰਦੇ ਜਿਹੜੇ ਨਾਲ ਰੱਖਦੇ ਸਿਰਫ ਉਹੀ ਰੱਖੇ। ਸੰਗਤ ਨੂੰ ਕਵੇ ਬਈ ਆਪਦਾ ਜਿਵੇਂ ਸੀ ਪਹਿਲਾਂ ਉਵੇਂ ਰਹੋ। ਕੀ ਉਹਦੇ ਨਾਲ ਫੋਟੋ ਖਿਚਾਉਂਦੇ ਫਿਰਦੇ, ਕੀ ਉਹ ਮਾਰ ਪੁੱਛੋ ਬਈ, ਹੱਦ ਹੋਈ ਪਈ ਮੈਂ ਕਹਿੰਦੀ ਇਹਨਾਂ ਦੀ। ਉਦੋਂ ਉਹ ਜ਼ਬਰਦਸਤੀ ਕਰਦੀਆਂ ਪਈਆਂ, ਉਹਨਾਂ ਦਾ ਕੀ ਹੱਕ ਬਣਦਾ ਇਹਨੂੰ ਧੱਕੇ ਮਾਰਨ ਦਾ?
ਵਾਹਿਗੁਰੂ,
ਨਹੀਂ ਯਾਰ, ਤੁਸੀਂ ਨਹੀਂ ਬੋਲ ਸਕਦੇ, ਤੁਸੀਂ ਬੋਲਣ ਜੋਗੇ ਹੁੰਦੇ ਤੇ ਮੈਂ ਅੱਜ ਨਾ ਬੋਲਦੀ। ਮੈਂ ਜਦੋਂ ਦਾ ਆਇਆ ਮੈਂ ਉਦੋਂ ਦੀ ਦੇਖਦੀ ਪਈ ਆ। ਸੰਗਤ ਵਾਂਗੂ ਹੋ ਨਹੀਂ ਆਇਆ,
ਆਪਾਂ ਇੱਥੇ ਨਹੀਂ ਬੋਲ ਸਕਦੇ।
ਠੀਕ ਹੈ? ਮੈਂ ਜਦੋਂ ਦਾ ਆਇਆ ਉਦੋਂ ਦੀ ਦੇਖਦੀ ਪਈ ਆ। ਮੇਰਾ ਖੂਨ ਖੌਲਦਾ ਸੀ, ਮੈਂ ਕਿਹਾ ਕੋਈ ਬੋਲੂਗਾ।
ਵਾਹਿਗੁਰੂ।
ਇੰਨੇ ਤੁਸੀਂ ਹੋ ਗਏ ਯਾਰ, ਗੁਰੂ ਨਾਨਕ ਤੋਂ ਵੱਡਾ ਹੋ ਗਿਆ।
ਅਸੀਂ ਵੀ ਤੁਹਾਡੇ ਵਾਂਗੂ ਸੰਗਤ ਹੀ ਆਏ ਆ।
ਨਾਨਕ ਤੋਂ ਵੱਡਾ ਹੋ ਗਿਆ, ਮੈਨੂੰ ਸਮਝ ਨਹੀਂ ਆਉਂਦਾ। ਇੰਨਾ ਕੀ ਹੋ ਗਿਆ ਵੱਡਾ ਉਹ?
ਵਾਹਿਗੁਰੂ, ਗੁੱਸਾ, ਕ੍ਰੋਧ ਨੂੰ, ਵਾਹਿਗੁਰੂ ਪਾਲੋ ਥੋੜਾ, ਕ੍ਰੋਧ ਨੂੰ ਪਾਲੋ ਵਾਹਿਗੁਰੂ।
ਕ੍ਰੋਧ ਮੇਰਾ ਤਾਂ ਹੀ, ਮੈਂ
ਉਹਦੇ ਕਰਕੇ ਨਹੀਂ ਆਪਾਂ ਗੁਰੂ ਕਿੱਥੇ ਬੋਲਣੇ ਆਪਾਂ ਕਿੱਥੇ ਖਲੋ ਕੇ ਬੋਲਣਾ ਪਤਾ?
ਉਹਦੇ ਕਰਕੇ ਮੂੰਹ ਨਾ ਲਾਵਾਂ।
ਉੱਚੀ ਬੋਲ ਨਹੀਂ ਸਕਦੇ ਪਹਿਲਾਂ ਆਪਾਂ ਉੱਚੀ।
ਮੈਨੂੰ ਮਹਾਰਾਜ ਦੱਸ, ਮੈਨੂੰ ਪਤਾ।
ਉੱਚੀ ਗੱਲ ਨਹੀਂ ਕਰ ਸਕਦੇ ਵਾਹਿਗੁਰੂ, ਕਿੱਥੇ ਬੋਲਣ ਦੇ, ਥੋੜਾ ਸ਼ਾਂਤ ਕੇ ਸਾਨੂੰ ਹੋਰ ਨਾ ਕਹਿ ਤੁਸੀਂ ਸੀਨੀਅਰ ਨੂੰ ਜਾ ਕੇ ਕਹਿ ਦਿਓ, ਸੀਨੀਅਰ ਨੂੰ ਕਹਿ ਦਿਓ।
ਪਰ ਤੁਸੀਂ ਕੋਈ ਬੋਲਿਆ ਨਹੀਂ। ਸੀਨੀਅਰ ਉੱਥੇ ਜਾ ਕੇ
ਉੱਥੇ ਨਾ ਬੋਲੋ, ਅਕਾਲ ਤਖਤ ਸਾਹਿਬ ਤੇ ਚੱਲ ਜਾਓ, ਉੱਥੇ ਨਾ ਸੁਣਨਗੇ ਤੁਹਾਡੀ। ਜੇ ਉੱਥੇ ਨਹੀਂ ਸੁਣਦੇ, ਮੇਰੇ ਨਾਲ ਚਲੋ।
ਉਹਨਾਂ ਨੂੰ ਨਹੀਂ ਦਿਖਦਾ, ਉਹ ਅੰਨ੍ਹੇ ਹੋ ਗਏ ਆ ਤੇ ਉਹਨਾਂ ਨੂੰ ਉਹ ਤੇ ਵੈਸੇ ਵਿਕੇ ਹੋਏ ਆ, ਮੈਂ ਤਾਂ ਮੂੰਹ ਤੇ ਕਹਿੰਦੀ ਆ।
ਵਾਹਿਗੁਰੂ। ਉਹ ਹੋ ਗਏ, ਅਸੀਂ ਥੋੜਾ ਹੋ ਗਏ ਆ। ਵਾਹਿਗੁਰੂ,
ਪਤਾ ਨਹੀਂ ਉਹਨਾਂ ਨੇ ਇਹੋ ਜਿਹਾ ਕੀ ਖਵਾਇਆ।
ਇਹ ਬਚਨ ਅਸੀਂ ਨਹੀਂ ਬੋਲ ਸਕਦੇ, ਅਸੀਂ ਖਲੋਤੇ ਗੁਰੂ ਰਾਮਦਾਸ ਘਰ ਆ।
ਉਹਨਾਂ ਨੂੰ ਏਦਾਂ ਟ੍ਰੀਟਮੈਂਟ ਕਰਦੇ ਤੇ ਬੜੇ ਮਹਾਂਪੁਰਸ਼ ਨੇ।
ਆ ਜਾਓ, ਕੋਈ ਨਹੀਂ ਵਾਹਿਗੁਰੂ, ਸਾਰਾ ਮੀਡੀਆ ਵੇਖਣ ਡਿਆ, ਕੋਈ ਗੱਲ ਨਹੀਂ ਵਾਹਿਗੁਰੂ।
ਨਹੀਂ, ਉਹਨਾਂ ਨੇ ਸੇਵਾ ਕੀਤੀ ਹੈ।
ਆ ਜਾਓ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ,
ਹੱਦ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸ਼ਾਂਤ ਹੋ।
ਤੁਸੀਂ ਕਿਹਾ ਕਿ ਵੀਆਈਪੀ ਟ੍ਰੀਟਮੈਂਟ ਨਹੀਂ ਦੇਣਾ ਚਾਹੀਦਾ।
ਹਾਂ ਤੇ ਕਿਉਂ ਦੋ? ਇੱਕ ਮਿੰਟ, ਕਿਉਂ ਦੇ ਰਹੇ ਹੋ? ਮੈਨੂੰ ਸਮਝ ਨਹੀਂ ਆ ਰਿਹਾ, ਕਿਉਂ ਦੇ ਰਹੇ ਹੋ? ਤੁਸੀਂ ਨੋਰਮਲ ਆਵੋ, ਤੁਸੀਂ ਨੋਰਮਲ ਬੰਦੇ ਵਾਂਗੂ। ਜੇ ਤੁਸੀਂ ਚਾਰ ਚਾਰ ਸਿਕਿਉਰਿਟੀ ਗਾਰਡ ਲੈ ਕੇ ਆ ਰਹੇ ਹੋ, ਤੁਸੀਂ ਨੋਰਮਲ ਆਵੋ। ਤੁਸੀਂ ਇੰਨੀ ਸੰਗਤ ਇਕੱਠੇ ਕਿਉਂ ਕਰ ਰਹੇ ਹੋ?
ਪਰੇਸ਼ਾਨ ਹੋਏ ਤੁਸੀਂ? ਪਰੇਸ਼ਾਨ ਹੋਏ?
ਇੱਕ ਮਿੰਟ।
ਕੀ ਹੋਇਆ? ਕੀ ਗੱਲ ਹੋਈ?
ਨਹੀਂ ਬੋਲਣਾ, ਨਹੀਂ ਬੋਲਣਾ।
ਲੈ, ਇੱਥੇ ਮੈਂ ਪੁੱਛਦਾ।